ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਬਹੁਤ ਬਹੁਤ ਧੰਨਵਾਦ ਤੇ ਲਵ you ਮੇਰੇ ਭਰਾਵਾਂ ਦਾ ਜਿਨ੍ਹਾਂ ਨੇ ਕਮੈਂਟ ਕਰਕੇ ਕਿਹਾ ਵੀ ਬਾਈ ਡੇਲੀ ਵੀਡੀਓ ਪਾਇਆ ਕਰ। ਤੇ ਚਲੋ ਕੋਸ਼ਿਸ਼ ਕਰਦੇ ਹਾਂ ਹੁਣ ਬਾਈ ਡੇਲੀ ਵੀਡੀਓ ਪਾਇਆ ਕਰਾਂਗੇ, ਬਸ ਸਪੋਰਟ ਕਰਿਆ ਕਰੋ। ਤੇ ਟਾਈਮ ਹੋ ਰਿਹਾ ਮਿੱਤਰੋ ਦੋ ਦਾ, ਠੀਕ ਹੈ, ਦੋ ਦਾ ਹੋ ਰਿਹਾ ਟਾਈਮ ਤੇ ਪਾਣੀ ਲੱਗਿਆ ਆਪਾਂ ਭਿਉਣ, ਠੀਕ ਹੈ। ਕਿੰਨਾ ਕੁ ਭਿਉਣਾ, ਕਿੰਨਾ ਲਾਉਣਾ ਸਾਰਾ ਦੱਸੂਗਾ, ਵੀਡੀਓ ਪੂਰੀ ਦੇਖ ਲਿਓ। ਇਹ ਇੰਨੀ ਕੁ ਚੁੰਡੀ ਚੱਕਣੀ ਆ ਆਪਾਂ, ਇਹ ਇੰਨੀ ਕੀ ਬਸ, ਠੀਕ ਹੈ, ਇੰਨੀ ਕੁ ਚੁੰਡੀ ਪਾਉਣੀ ਆ ਆਪਾਂ। ਪਾ ਕੇ ਤੇ ਵਿੱਚ ਪਾਣੀ ਪਾ ਦੇਣਾ ਆਪਾਂ ਸੱਠ ਐਮ ਐਲ। ਇਹ ਮੇਰੇ ਗਲਾਸ ਮਿਣੇ ਹੋਏ ਆ ਬਈ, ਮੈਨੂੰ ਪਤਾ ਵੀ ਕਿੰਨਾ ਕੁ ਸੱਠ ਐਮ ਐਲ ਬਣਦਾ। ਤੇ ਆਹ ਦਿੱਤਾ ਆਪਾਂ ਭਿਉਂ, ਠੀਕ ਹੈ, ਪਾਣੀ ਇਹਦੇ 'ਚ ਪਾਤਾ। ਹੁਣ ਇਹਨੂੰ ਆਪਾਂ ਰੱਖਦੇ ਹਾਂ ਠੰਡੀ ਜਗ੍ਹਾ ਤੇ, ਮਤਲਬ ਹਵਾਦਾਰ ਜਗ੍ਹਾ ਤੇ। ਆ ਉਰੇ ਧਰ ਦਾਂਗੇ ਬਈ ਇਹਨੂੰ, ਠੀਕ ਹੈ, ਕਿਉਂਕਿ ਉਰੀ ਸਮਾਨ ਪਿਆ ਹੁੰਦਾ ਆਪਣਾ ਸਾਰਾ ਹੀ। ਆਹ ਧਰਤਾ ਤੇ ਆਹ ਬੈਠੇ ਆ ਜਾਨਵਰ। ਹੁਣ ਤੁਹਾਨੂੰ ਦਿਖਾਉਣਾ ਆਪਣੇ ਵੀ ਥੱਲੋਂ ਕਿਵੇਂ ਬਣੇ ਨੇ, ਹਨਾ। ਤੇ ਲੈ ਮਿੱਤਰ ਪਿਆਰੋ, ਹੁਣ ਦਿਖਾਉਣਾ ਤੁਹਾਨੂੰ ਆਪਾਂ ਜਾਨਵਰ ਕਿ ਕਿਵੇਂ ਬਣੇ ਨੇ। ਤੇ ਆਪਾਂ ਬਈ ਇਹਨਾਂ ਨੂੰ ਪਾਏ ਸੀ ਅੱਜ ਪੰਜ ਬਦਾਮ, ਠੀਕ ਆ। ਆਹ ਕਬੂਤਰੀ ਆ ਆਪਣੀ, ਬਸ ਨਾ ਪੁੱਤ ਬਸ। ਆਹ ਕਬੂਤਰੀ ਆਪਣੀ ਸ਼ਾਹ ਅੱਖੀ, ਠੀਕ ਹੈ, ਇਹ ਉਸੇ ਆਪਣੀ ਚਾਣਕ ਵਾਲੀ ਦੀ ਭੈਣ ਹੈ, ਠੀਕ ਹੈ। ਤੇ ਧੂਰਕੋਟ ਵਾਲਾ ਸੀ ਜਿਹੜਾ, ਉਹਦੀ ਭੈਣ ਹੈ ਇਹ। ਚੱਲ ਪਰਾਂ ਚੱਲ ਇਹਨੂੰ ਭੈਣ ਚੋਂ ਡਰਾਮ ਦੀ ਬੌਲੀ ਜੀ, ਸੌਰੀ ਭਰਾਵੋ, ਮੂੰਹ ਚੋਂ ਨਿਕਲ ਜਾਂਦੀ ਹੈ। ਆਹ ਕਬੂਤਰੀ ਹੈ ਬਣੀ, ਦੇਖ ਲਓ ਹੁਣ ਥੱਲੋਂ ਤੁਸੀਂ, ਪੂਰੀ ਬਣੀ ਹੋਈ ਆ। ਬਸ ਪੁੱਤ, ਇੱਕ ਨਾ ਇਹ ਥੋੜ੍ਹੇ ਜਿਹੇ ਕੌੜੇ ਇਸੇ ਕਰਕੇ ਆ ਬਈ, ਹੱਥ 'ਚ ਥੋੜ੍ਹਾ ਘੱਟ ਹੀ ਆਉਂਦੇ ਨੇ ਤੇ ਆਪਾਂ ਫੜਦੇ ਵੀ ਘੱਟ ਹੀ ਆ ਫਿਰ। ਆ ਥੱਲੋਂ ਜਮਾ ਬਣੀ ਹੋਈ ਆ, ਠੀਕ ਹੈ। ਇਹਨੂੰ ਬਈ ਆਪਾਂ ਪੰਜ ਬਦਾਮ ਦਿੱਤੇ ਸੀ ਸਾਢੇ ਅੱਠ ਵਜੇ। ਪੰਜ ਬਦਾਮ ਦੇ ਕੇ ਉਦੋਂ ਬਾਅਦ ਇਹਨੂੰ ਘੰਟੇ ਬਾਅਦ ਪਾਣੀ ਪਿਆਇਆ ਸੀ ਆਪ ਆਪੇ, ਜਿੰਨਾ ਕਹਿੰਦੇ ਪੀਣਾ ਸੀ ਬਸ। ਆਹ ਕਰਤੂਤ ਹੈ ਜੀ ਵੀ ਥੋੜ੍ਹਾ ਹੱਥ ਘੱਟ ਲਵਾਉਂਦੇ ਨੇ ਇਹ, ਠੀਕ ਹੈ। ਆਇਆ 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 ਪੁੱਤ ਓਏ, ਆਇਆ ਆਇਆ, ਠੀਕ ਹੈ। ਪੰਜ ਬਦਾਮ ਦੇ ਕੇ ਡੇਢ ਘੰਟੇ ਬਾਅਦ, ਘੰਟੇ ਡੇਢ ਘੰਟੇ ਬਾਅਦ ਇਹਦੇ ਮੂਹਰੇ ਪਾਣੀ ਧਰਤਾ ਬਈ, ਆਪੇ ਹੀ ਪੀਤਾ ਇਹਨੇ ਰੱਜ ਕੇ ਜਿੰਨਾ ਕੁ ਪੀਣਾ ਸੀ। ਇੱਕ ਆਪਣਾ ਆਹ ਸ਼ਾਹ ਅੱਖਾਂ, ਠੀਕ ਹੈ।
ਇਹ ਸ਼ਾਹ ਅੱਖੇ ਨੂੰ ਵੀ ਆਪਾਂ ਬਾਈ ਪੰਜ ਹੀ ਪਾਏ ਸੀ, ਠੀਕ ਹੈ, ਕਿਉਂਕਿ ਦੋਵਾਂ ਚੋਂ ਦੇਖਾਂਗੇ, ਇੱਕ ਛੱਡਾਂਗੇ ਜਿਹੜਾ ਆਪਾਂ ਨੂੰ ਸੈੱਟ ਲੱਗਿਆ। ਇਹਦੇ ਤੇ ਵੀ ਹੈਗਾ, ਇਹਦੀ ਗਰਾਰੀ ਬਸ ਇੱਕ ਇੰਨੀ ਕੁ ਹੈ ਵੀਰੇ ਵੀ ਇਹ ਥੱਲੋਂ ਵੇਟ ਨਹੀਂ ਬਣਾਉਂਦਾ। ਇਹ ਸ਼ੁਰੂ ਤੋਂ ਹੀ ਆਪਣੇ ਕੋਲ ਉੱਡਦਾ ਨਾ ਜਦੋਂ ਦਾ, ਉਦੋਂ ਦਾ ਇਹ ਥੱਲੋਂ ਸੁੱਕਿਆ ਹੀ ਆ, ਇਹਨੇ ਕਦੇ ਥੱਲੋਂ ਗੋਲ ਨਹੀਂ ਹੋਇਆ ਇਹ। ਤੇ ਉੱਡਦਾ ਗੇੜਿਆਂ ਵਾਲੇ ਦਿਨ ਸੱਤ ਦਾ ਟਾਈਮ ਕੀਤਾ ਸੀ ਬਾਈ, ਤੇ ਚਾਰ ਦਿਨਾਂ ਦੀ ਬੰਦੀ ਤੇ ਆਪਾਂ ਬਾਜੀ ਛੱਡਾਂਗੇ, ਆਪਾਂ ਕੋਈ ਝੂਠ ਨਹੀਂ ਮਾਰਦੇ, ਕਿਉਂਕਿ ਮੇਰੇ ਇੱਕ ਤਰੀਕ ਦੇ ਗੇੜੇ ਪਵਾਏ ਹੋਏ ਸੀ ਤੇ ਛੇ ਦੀ ਆਪਣੀ ਹਿਸਾਬ ਨਾਲ ਬਾਜੀ ਆ, ਠੀਕ ਆ। ਤੇ ਮੇਰੇ ਕੋਲ ਬਸ ਉਦੋਂ ਬਾਅਦ ਆਪਾਂ ਨੂੰ ਦੱਸਿਆ ਹੀ ਟਾਈਮ ਤੇ ਸੀ, ਕਹਿੰਦੇ ਵੀ ਤਿੰਨ ਨੂੰ ਗੇੜੇ ਪਵਾ ਲਾ। ਤਿੰਨ ਨੂੰ ਫਿਰ ਇਹ ਸੀਗਾ ਵੀ ਬਾਈ ਇਹਨਾਂ ਨੇ ਜ਼ੋਰ ਲਾਇਆ ਸੀ ਹਨਾ, ਮਹਾਂ ਯਾਰ ਇੱਕ ਦਿਨ 'ਚ ਤਾਂ ਕਿੱਥੇ ਰਿਕਵਰ ਕਰਨਗੇ ਇਹ, ਤਾਂ ਕਰਕੇ ਆਪਾਂ ਬਾਈ ਇਹਨੂੰ ਫਿਰ ਕਿਹਾ ਵੀ ਚੱਲ ਕੋਈ ਗੱਲ ਨਹੀਂ ਵੀ ਚਾਰ ਦਿਨਾਂ ਦੀ ਚੱਲਣ, ਕਿਉਂਕਿ ਜਿਹੜੇ ਨੇ ਉੱਡਣਾ ਉਹਨੇ ਉੱਡ ਹੀ ਜਾਣਾ ਬਾਈ। ਤੇ ਇਹਨੂੰ ਵੇਟ ਦਿਖਾਉਣਾ ਥੱਲੋਂ ਤੁਹਾਨੂੰ, ਇਹ ਜਮਾਂ ਹੀ ਥੱਲੋਂ ਬਸ ਬਣਦਾ ਹੀ ਨਹੀਂ। ਆਹ ਦੇਖ ਲਓ, ਇਹਦੀ ਤਾਂ ਹੱਡੀ ਹੋਈ ਆ ਥੱਲੋਂ, ਇਹਦੀ ਸਿੱਪਾਂ ਹੀ ਰਹਿੰਦੀ ਆ ਬਸ, ਇਹ ਇੰਨਾ ਕੀ ਭਰੂਗਾ ਬਸ, ਠੀਕ ਹੈ। ਇਹਨੂੰ ਵੀ ਉਹਨੇ ਬਦਾਮ ਹੀ ਦਿੱਤੇ ਸੀ, ਦੇ ਕੇ ਤੇ ਇਹਨੂੰ ਬਹਾਤਾ ਸੀ। ਹੁਣ ਇਹਨੂੰ ਪਾਣੀ ਹੈ ਨਹੀਂ, ਆਪਾਂ ਪਾਣੀ ਦੇ ਦਈਏ। ਤੇ ਕਈ ਭਰਾ ਜਿਹੜੇ ਕਹਿੰਦੇ ਨੇ ਵੀ ਸਰਿੰਜ ਨਾਲ ਇਹ ਕੁਛ ਦਿੰਦੇ ਨੇ, ਆਹ ਫੋਕਾ ਪਾਣੀ ਆ ਬਾਈ, ਆਹ ਤੁਹਾਡੇ ਸਾਹਮਣੇ ਹੀ ਭਰ ਲਿਆਉਣੇ ਆਪਾਂ ਦੁਬਾਰਾ, ਕਿਉਂਕਿ ਵਹਿਮ ਵੀ ਨਿਕਲ ਜੂਗਾ ਬਾਈ। ਹਾਂ ਪੁੱਤ, ਹਾਂ ਹਾਂ ਠੀਕ ਆ ਠੀਕ ਆ, ਕੋਈ ਨਾ ਗੁੜਕ ਲਾ। ਆਹ ਆਪਾਂ ਡੋਲ ਦਿੰਨੇ ਆ ਪਾਣੀ ਬਾਈ, ਸਰਿੰਜ ਆਪਣੀ ਖਾਲੀ ਆ, ਆਹ ਤੁਹਾਡੇ ਸਾਹਮਣੇ ਭਰਾਂਗੇ ਪਾਣੀ। ਆਹ ਆਪਣੀ ਬਾਲਟੀ ਪਈ ਆ, ਠੀਕ ਆ। ਪਹਿਲਾਂ ਤੌੜੇ ਚੋਂ ਲੈਣਾ ਉਹਨਾਂ, ਅੱਜ ਦਾ ਤੁਹਾਨੂੰ ਦਿਖਾਉਣ ਦੇ ਪਿੱਛੇ ਇਹਦੇ ਚੋਂ ਆਪਾਂ ਪਾਣੀ ਲਿਆ ਭਰ, ਆ ਤੁਹਾਡੇ ਸਾਹਮਣੇ ਆ ਜਮਾਂ ਸਾਫ਼ ਪਾਣੀ ਆ ਫੋਕਾ, ਉਵੇਂ ਵੀਡੀਓ ਚੱਲੀ ਜਾਂਦੀ ਆ। ਆ ਜਿਹੜੇ ਭਰਾ ਨੇ ਨਾ ਵਿੱਚ ਕੁਛ ਕਹਿੰਦੇ ਨੇ ਵੀ ਇਹ ਸਰਿੰਜਾਂ ਨਾਲ ਪਤਾ ਨਹੀਂ ਕੀ ਦਿੰਦੇ ਨੇ, ਕੋਈ ਨਸ਼ਾ ਜਾਂ ਮੈਡੀਸਨ ਦਿੰਦੇ ਨੇ ਹਨਾ, ਟੀਕੇ ਲਾਉਂਦੇ ਨੇ, ਠੀਕ ਆ। ਆਹ ਖੁਦ ਦੇਖ ਲਿਓ ਬਾਈ। ਬਸ ਪੁੱਤ ਬਸ ਬਸ ਮੇਰੀ ਲਾਡੀ। ਇਹ ਥੋੜ੍ਹਾ ਹਜੇ ਮੱਠਾ ਕਬੂਤਰ ਆਪਣਾ ਠੰਡਾ ਹੈ। ਬਾਕੀ ਸਲਾਹ ਤਾਂ ਐਂ ਵੀ ਬਣੀ ਪਈ ਆ ਵੀ ਇਸ ਨੂੰ ਛੱਡ ਦਾਂਗੇ ਜੇ ਅੱਜ ਟੈਂਪਰੇਚਰ ਦੇਖਦੇ ਹਾਂ ਕਿਵੇਂ ਆ। ਇਹ ਆਹ ਦੇਖ ਲਓ ਬਾਈ, ਚਲੋ ਇਕੱਲੇ ਕਰਕੇ ਨਾ ਤੁਹਾਨੂੰ ਦਿਖਾਉਣ ਦੇ ਮਾਰੇ ਨੇ ਐ ਫੜਿਆ ਕਬੂਤਰ, ਠੀਕ ਆ, ਕੋਈ ਇਹਨੂੰ ਤਕਲੀਫ ਨਹੀਂ ਹੋਈ ਆ, ਤੁਹਾਡੇ ਸਾਹਮਣੇ ਕਬੂਤਰ ਆ ਹਨਾ। ਤੇ ਆਹ ਛੱਡਤਾ ਆਪਾਂ, ਹਾਂ ਪੁੱਤ ਆਹ ਲੱਗ ਗਿਆ ਗੁੜਕਣ, ਠੀਕ ਆ। ਆਪਾਂ ਕੋਈ ਨਸ਼ਾ ਨਹੀਂ ਪਤਾ ਨਹੀਂ ਹੁੰਦਾ ਬਾਈ ਜਾਨਵਰਾਂ ਨੂੰ, ਇਹ ਸਿਰਫ ਲੋਕਾਂ ਦੀਆਂ ਗੱਲਾਂ ਬਣਾਈਆਂ ਨੇ ਦੇਖ ਕੇ, ਸਰਿੰਜਾਂ ਦੇਖ ਲੈਂਦੇ ਨੇ ਹੱਥ 'ਚ ਵੀ ਪਤਾ ਨਹੀਂ ਕੀ ਟੀਕਾ ਲਾ ਕੇ ਛੱਡਦੇ ਨੇ, ਠੀਕ ਆ। ਉਹ ਬਾਈ ਦੀ ਗੱਲ ਸਹੀ ਸੀ ਜੋਤ ਦੀ ਵੀ ਉਹ ਗੁੜ ਹੁੰਦਾ ਬਾਈ। ਆਹ ਆਪਣੇ ਕੋਲੇ ਪਿਆ ਇੰਨਾ, ਤੁਹਾਨੂੰ ਦਿਖਾਈ ਦਿੰਨਾ ਮੈਂ, ਇਹ ਆਹ ਪਿਆ ਲੈ, ਇਹਨੂੰ ਕਹਿਣਗੇ ਵੀ ਫੀਮ ਹੈ ਇਹਦੇ 'ਚ, ਠੀਕ ਆ। ਇਹ ਗੁੜ ਹੈ ਬਾਈ ਕਾਲਾ, ਆਹ ਦੇਖੋ, ਇਹ ਜਦੋਂ ਪਿਆ ਰਹਿੰਦਾ ਨਾ, ਪਿਆ ਰਹਿਣ ਕਰਕੇ ਇਹ ਐਂ ਹੋ ਜਾਂਦਾ ਵੀ ਜਿਵੇਂ ਪਤਾ ਨਹੀਂ ਫੀਮ ਦਿੰਦੇ ਨੇ, ਠੀਕ ਆ। ਤੇ ਹੁਣ ਆ ਗਈ ਗੱਲ ਅੱਗੇ, ਸੁਣ ਲਓ ਬਈ ਧਿਆਨ ਨਾਲ ਹੁਣ ਸਾਰੇ ਭਰਾ ਵੀ, ਜਿਵੇਂ ਆਪਾਂ ਸਾਂਭਾਂਗੇ ਬਾਕੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਵੇਂ ਵੀ ਸਾਂਭਾਂਗੇ ਕਬੂਤਰ। ਥੋੜ੍ਹੀ ਜਿਹੀ ਵੀਡੀਓ ਜੇ ਲੰਬੀ ਹੋ ਗਈ ਤਾਂ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ ਵੀ ਦੇਖ ਲਿਓ ਸਾਰੀ ਪੂਰੀ, ਤੁਹਾਨੂੰ ਕੁਝ ਸਿੱਖਣ ਨੂੰ ਹੀ ਮਿਲੂਗਾ, ਠੀਕ ਆ। ਅੱਜ ਫੇਰ ਉਸੇ ਭਰਾ ਨੇ ਦੁਬਾਰਾ ਬਾਜੀ ਛੱਡੀ ਹੋਈ ਹੈ, ਠੀਕ ਆ। ਦੋ ਕਬੂਤਰ ਛੱਡੇ ਨੇ ਉਹਨੇ ਬਾਈ ਸੋਲੇ ਐਂਟਰੀ 'ਚ, ਦੇਖਦੇ ਆ ਕੀ ਕਰਦੇ ਨੇ। ਆਪਾਂ ਹੀ ਸੰਭਾਏ ਸੀ ਰਾਤ ਨੂੰ, ਬਾਈ ਨੂੰ ਸਾਰਾ ਕੁਝ ਦੱਸ ਕੇ, ਠੀਕ ਹੈ, A to Z। ਤੇ ਅੱਗੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਦੋ ਦਾ ਟਾਈਮ ਹੋ ਗਿਆ ਬਾਈ, ਹੁਣ ਦੂਜੀ ਵਾਰ ਪਾਣੀ ਦਿੱਤਾ ਸਿਰਫ ਇਹਨਾਂ ਨੂੰ ਦਸ ਐਮ ਐਲ, ਠੀਕ ਆ। ਵੀਹ ਐਮ ਐਲ ਦੀ ਹੈਗੀ, ਇੰਨਾ ਦਿੱਤਾ ਦਸ ਐਮ ਐਲ, ਦੋਵਾਂ ਨੂੰ ਦਸ ਦਸ ਐਮ ਐਲ ਦੇ ਕੇ ਹੁਣ ਬਹਾਤਾ। ਇਹ ਤੋਂ ਬਾਅਦ ਹੁਣ ਜਾ ਕੇ ਚਾਰ ਵਜੇ ਨੂੰ ਪਾਣੀ ਦੇਵਾਂਗੇ, ਕਬੂਤਰ ਸਾਫ਼ ਹੋਣ ਵਾਲੇ ਆ, ਠੀਕ ਆ। ਆਹ ਕਬੂਤਰ ਹੈਗਾ, ਇਹ ਦੋ ਕੁ ਬਦਾਮ ਰੱਖੀ ਬੈਠਾ ਸੀ। ਐਂ ਹਿਸਾਬ ਲਾ ਲਓ ਵੀ ਆਪਣੇ ਸਾਢੇ ਚਾਰ ਪੰਜ ਵਜੇ ਕਬੂਤਰ ਇਹ ਸਾਫ਼ ਹੁੰਦੇ ਨੇ ਤਾਂ ਦਿਨ ਤੇ ਜਾਣਗੇ ਹੀ ਜਾਣਗੇ, ਦਿਨ ਇਹ ਪੂਰਾ ਕਰਨਗੇ ਹੀ ਕਰਨਗੇ ਕੱਲ੍ਹ ਨੂੰ, ਠੀਕ ਆ। ਕੋਈ ਦੋ ਢਾਈ ਬਦਾਮਾਂ ਦੇ ਜਾਨਵਰ ਨਹੀਂ ਸਾਂਭਦਾ, ਇਹ ਸਭ ਲੋਕਾਂ ਨੇ ਬਣਾਈਆਂ ਹੋਈਆਂ ਗੱਲਾਂ ਨੇ, ਠੀਕ ਆ। ਉਹੀ ਗੱਲ, ਪੈਸੇ ਕਮਾਉਣ ਦਾ ਜ਼ਰੀਆ, ਸਾਡੇ ਚੇਲੇ ਬੰਨ ਲੱਖ ਦੇਣ, ਇਹ ਆ ਵੋ ਆ, ਇਹ ਸਾਰੀਆਂ ਖੇਡਾਂ ਨੇ ਬਈ, ਠੀਕ ਆ। ਦੋ ਢਾਈ ਬਦਾਮਾਂ ਵਾਲਾ ਕਿਵੇਂ ਉੱਡ ਜੂ ਯਾਰ, ਦਿਨ ਕਿਵੇਂ ਮਾਰੂਗਾ, ਤੁਸੀਂ ਆਪ ਹਿਸਾਬ ਲਾਓ। ਭਲਵਾਨ ਆ, ਭਲਵਾਨ ਦਸ ਰੋਟੀਆਂ ਖਾਂਦਾ, ਹੁਣ ਤੁਸੀਂ ਦੋ ਰੋਟੀਆਂ ਖਾ ਕੇ ਕਹਿ ਦਿਓ ਵੀ ਚੱਲ ਬਈ ਆਪਦੀ ਵਰਜਿਸ਼ ਕਰ, ਉਹ ਕਿੱਥੋਂ ਕਰ ਲੂਗਾ ਬਾਈ? ਜਿੱਥੇ ਉਹ ਤਿੰਨ ਘੰਟਿਆਂ ਦੀ ਵਰਜਿਸ਼ ਕਰਦਾ, ਉਹ ਇੱਕ ਘੰਟੇ 'ਚ ਹੀ ਪੂਰਾ ਹੋ ਜੂ, ਹਨਾ। ਬਾਕੀ ਨਸ਼ੇ ਪੱਤੇ ਵਾਲੀ ਗੱਲ ਕਰਦੇ ਹੋ ਵੀ ਨਸ਼ਾ ਪੱਤਾ ਜੇ ਆਪਾਂ ਦੇਵਾਂਗੇ ਜਾਨਵਰ ਝੱਲਦਾ ਹੀ ਨਹੀਂ, ਐਡਾ ਇਹਦਾ ਬਿੱਦ ਹੀ ਨਹੀਂ ਹੈਗਾ, ਠੀਕ ਹੈ। ਫੀਮਾਂ ਤਾਂ ਆਪਣੇ ਤੋਂ ਨਹੀਂ ਝੱਲੀਆਂ ਜਾਂਦੀਆਂ, ਆਪਣਾ ਢਿੱਡ ਇਕੱਠਾ ਕਰ ਦਿੰਦੀਆਂ ਨੇ, ਮੁੜ ਕੇ ਬੱਤ ਲਾ ਆਉਂਦੀਆਂ ਵਾਰੀ ਵਾਰੀ, ਦਹਿ ਪਾਣੀ ਲੈ ਪਾਣੀ ਦਹਿ ਪਾਣੀ, ਇਹਨੇ ਸਾਰਾ ਦਿਨ ਉੱਡਣਾ ਹੁੰਦਾ ਬਈ। ਫਿਰ ਇਹ ਤਾਂ ਭੈਣ ਚੋ ਛੱਪੜਾਂ 'ਚ ਵੜਨਗੇ, ਠੀਕ ਹੈ, ਇਹ ਤਾਂ ਘੰਟਾ ਵੀ ਨਹੀਂ ਉੱਡਦੇ, ਕਿਉਂਕਿ ਫੀਮ ਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕੋਈ ਵੀ ਨਸ਼ਾ ਹੈ ਨਾ, ਮੈਡੀਕਲ ਆ ਚਾਹੇ ਕੋਈ ਵੀ ਆ ਹੈ ਨਾ, ਮੂੰਹ ਸੁਕਾਉਂਦਾ ਬਈ, ਵਾਰੀ ਵਾਰੀ ਪਾਣੀ ਨੂੰ ਭਜਾਉਂਦਾ, ਕਿੱਥੋਂ ਉੱਡ ਲੈਣਗੇ ਇਹ। ਬਾਕੀ ਜੋ ਅੱਗੇ ਹੁਣ ਕਰਾਂਗੇ, ਰਾਤ ਨੂੰ ਜਿਵੇਂ ਗਰਮ ਕਰਾਂਗੇ ਜਾਂ ਕੁਛ ਵੀ ਆ ਹਨਾ, ਸਾਰਾ ਕੁਝ ਤੁਹਾਡੇ ਭਰਾਵਾਂ ਨਾਲ ਸਾਂਝਾ ਕਰਾਂਗੇ। ਤੇ ਬਸ ਵੀਡੀਓ ਨੂੰ ਪੂਰੇ ਦੇਖਿਓ, ਬਣੇ ਰਹੋ। ਚਲੋ ਆਪਾਂ ਪੁਰਾਣੀ ਕਣਕ ਲਈ ਸੀ ਕਿਉਂਕਿ ਆਪਣੇ ਕੋਲੇ ਹੋ ਗਈ ਸੀ ਵੀਰੇ ਖਤਮ, ਤੇ ਆਪਾਂ ਦੇਖੋ ਤੁਹਾਡੇ ਸਾਹਮਣੇ ਰੱਖੀ ਆ ਭਿਉਂ ਕੇ। ਪਹਿਲਾਂ ਇਹ ਤਿੰਨ ਚਾਰ ਵਾਰੀ ਇਹ ਚੋਂ ਪਾਣੀ ਕੱਢਤਾ ਸੀ ਆਪਾਂ, ਠੀਕ ਆ, ਮਾੜਾ ਮੋਟਾ ਹੁਣ ਇਹ ਕੱਢ ਦਿੰਦੇ ਆ, ਠੀਕ ਆ। ਇਹ ਭਿਉਂਈ ਤਾਂ ਸੀ ਬਈ, ਹੁਣ ਸਾਰੀ ਨਾ ਆਪਾਂ ਕਣਕ ਸਾਰੀ ਦੀ ਸਾਰੀ ਜਿੰਨੀ ਵੀ ਆ ਹਨਾ, ਹੁਣ ਪੁਰਾਣੀ ਲਈ ਆਪਾਂ, ਸਾਰੀ ਨੂੰ ਧੋ ਕੇ ਰੱਖ ਦਾਂਗੇ, ਧੋ ਕੇ ਮੁੜ ਕੇ ਛਾਵੇਂ ਲਵਾਂਗੇ ਸੁਕਾ, ਆਪਾਂ ਉਹ ਪਾਉਣੇ ਆ, ਠੀਕ ਆ। ਆਹ ਦੇਖ ਲਓ, ਠੀਕ ਆ, ਗਿੱਲੀ ਕਣਕ ਆ, ਸਾਰੇ ਕਬੂਤਰਾਂ ਨੂੰ ਪਾਉਣੇ ਆ ਹੁਣ, ਨਾਲੇ ਤੁਹਾਨੂੰ ਜਾਨਵਰ ਦਾ ਸ਼ੌਂਕ ਕਰਾਉਣੇ ਆ ਵੀ ਕਿੰਨੇ ਕ ਆਪਣੇ। ਚਲੋ ਆਜੋ ਆਪਾਂ ਪਾਉਣੇ ਆ ਟਰੇਆਂ 'ਚ, ਸਾਰੀਆਂ ਸਾਫ਼ ਕਰਕੇ ਟਰੇਆਂ ਫੇਰ ਪਾਵਾਂਗੇ ਬਈ, ਐ ਨਹੀਂ ਪਾਉਂਦੇ, ਠੀਕ ਆ। ਨਾਲੇ ਆ ਪਤਾ ਲੱਗ ਜੂ ਜਿਹੜੇ ਇੱਕ ਦੋ ਵਿੱਚ ਉਹ ਕਹਿੰਦੇ ਨੇ ਨਾ ਇਹ ਇਹ ਤਾਂ ਐਂ ਕਰਦੇ ਆ ਬਾਹ ਕਰਦੇ ਆ। ਹੁਣ ਤੁਸੀਂ ਖੁਦ ਦੇਖਿਓ ਵੀ ਆਪਣਾ ਕਿੰਨਾ ਟਾਈਮ ਲੱਗਦਾ ਬਈ ਦਾਣਾ ਪਾਣੀ ਪਾਉਣ ਨੂੰ, ਕਿਵੇਂ ਮੁੜਕਾ ਨਿਕਲਦਾ।
ਚੰਗੀ ਤਰ੍ਹਾਂ ਸਾਫ਼ ਕਰਾਂਗੇ ਬਈ ਟਰੇਆਂ। ਇਹ ਤਾਂ ਜਾਨਵਰ ਨੇ ਬਈ, ਇਹਨੂੰ ਨਹੀਂ ਪਤਾ ਵੀ ਅਸੀਂ ਟਰੇਆਂ 'ਚ ਬਿੱਠਾਂ ਮਾਰਨੀਆਂ ਜਾਂ ਨਹੀਂ ਮਾਰਨੀਆਂ, ਹਨਾ। ਸਾਰੀਆਂ ਟਰੇਆਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਪਾਵਾਂਗੇ ਬਈ ਇਹਨਾਂ ਨੂੰ। ਐਂ ਨਹੀਂ ਪਾਉਂਦੇ ਹੈਗੇ ਦਾਣੇ ਬਈ ਵੀ ਐਂ ਪਾਤੇ। ਆਹ ਟਰੇਆਂ ਦੇਖ ਲਓ ਬਈ, ਸਾਰੀਆਂ ਆਪਾਂ ਸਾਫ਼ ਕਰਤੀਆਂ, ਠੀਕ ਹੈ। ਹੁਣ ਪਾਉਣੇ ਇਹਨਾਂ ਨੂੰ ਆਪਾਂ ਦਾਣੇ, ਨਾਲੇ ਤੁਹਾਨੂੰ ਪਤਾ ਲੱਗ ਜੂ ਵੀ ਆਪਣੇ ਕਿੰਨੇ ਕੁ ਖੁੱਡੇ ਨੇ, ਕਿੰਨੇ ਕੁ ਜਾਨਵਰ ਨੇ। ਤੇ ਇੱਕ ਗੱਲ ਹੋਰ ਆ ਭਰਾਵੋ, ਜੇ ਕਿਸੇ ਭਰਾ ਨੂੰ ਜਾਨਵਰ ਚਾਹੀਦੇ ਨੇ, ਚੰਗੇ ਜਾਨਵਰ, ਠੀਕ ਹੈ, ਆਪਣੇ ਕੋਲੇ ਪੰਜ ਸੱਤ ਸੌ ਵਾਲੇ, ਹਜ਼ਾਰ ਵਾਲੇ ਤਾਂ ਹੈ ਨਹੀਂ। ਗੱਲ ਸਿੱਧੀ ਬਈ ਸਪਸ਼ਟ ਆਪਾਂ ਮੂੰਹ ਤੇ ਕਹਿੰਦੇ ਆ, ਕਿਉਂਕਿ ਬਈ ਮਿਹਨਤ ਨਾਲ ਬਣਾਈਆਂ ਹੋਈਆਂ ਜੋੜੀਆਂ ਨੇ। ਜੇ ਕਿਸੇ ਨੂੰ ਚਾਹੀਦੇ ਨੇ ਜਾਨਵਰ, ਹਨਾ, ਬੱਚੇ ਚਾਹੀਦੇ ਜਾਂ ਵੱਡੇ ਚਾਹੀਦੇ ਨੇ, ਆਪਣੇ ਨਾਲ ਗੱਲ ਕਰ ਸਕਦਾ, ਠੀਕ ਹੈ, ਤੇ ਆਪਾਂ ਭੇਜ ਦਾਂਗੇ, ਠੀਕ ਹੈ। ਕਿਉਂਕਿ ਇੱਥੋਂ ਬਈ ਆਪਾਂ ਸਿੱਧੀ ਡਿਲੀਵਰੀ ਕਰ ਦਿੰਦੇ ਆ ਬਈ, ਜਿੱਥੋਂ ਦਾ ਵੀ ਕਹਿੰਦਾ ਅਗਲਾ ਉੱਥੇ ਪਹੁੰਚਾ ਦਿੰਦੇ ਆ ਬਈ ਬੱਸ ਸਰਵਿਸ ਰਾਹੀਂ, ਠੀਕ ਆ। ਪਿ ਪਹਿਲਾਂ ਵੀ ਪਿਛਲੀ ਵਾਰ ਤੁਹਾਨੂੰ ਪਤਾ, ਤੁਹਾਡੇ ਸਾਹਮਣੇ ਬਹੁਤ ਭਰਾਵਾਂ ਨੂੰ ਕਬੂਤਰ ਦਿੱਤੇ ਨੇ, ਵਧੀਆ ਰਿਜ਼ਲਟ ਵੀ ਆਏ ਨੇ ਭਰਾਵਾਂ ਕੋਲੇ, ਹਨਾ, ਦੁਬਾਰਾ ਦੁਬਾਰਾ ਵੀ ਲੈ ਕੇ ਗਏ ਨੇ। ਤੇ ਜਿਹੜੇ ਭਰਾ ਨੂੰ ਚਾਹੀਦੇ ਹੋਏ ਆਪਣੇ ਨਾਲ ਸੰਪਰਕ ਕਰ ਸਕਦਾ। ਆਹ ਕਰ ਲਈਆਂ ਆਪਾਂ ਟਰੇਆਂ ਸਾਰਿਆਂ ਦੀਆਂ ਲੋਡ। ਆ ਜਾਓ ਹੁਣ ਪਾਈਏ ਇਹਨਾਂ ਨੂੰ। ਆਹ ਦੇਖ ਲਓ, ਹੁਣ ਮਰ ਜਾਣਗੇ। ਉਹ ਬੈਠਾ ਆਪਣਾ ਤਿੱਤਰ ਬਾਈ, ਪਰਸਰ ਹੋਈ ਜਾਂਦਾ ਬਾਈ। ਬਾਹਰ ਵੀ ਛੱਡਤਾ ਸੀਗਾ ਪਰ ਗਿਆ ਨਹੀਂ ਕਿਤੇ, ਤੇ ਥੋੜ੍ਹਾ ਜਿਹਾ ਡਰ ਲੱਗਦਾ ਬਈ ਆਪਣੇ ਕੁੱਤਿਆਂ ਤੋਂ ਵੀ ਕਿਤੇ ਕੁੱਤੇ ਨਾ ਫੜ ਲੈਣ, ਇਹਦੇ ਕਰਕੇ ਨਾ ਆਪਾਂ ਇਹਨੂੰ ਖੁੱਡੇ 'ਚ ਹੀ ਰੱਖਦੇ ਹਾਂ। ਇੱਧਰ ਵੀ ਆਪਣੇ ਬੱਚੇ ਨੇ, ਕਿਉਂਕਿ ਕਬੂਤਰ ਥੋੜ੍ਹੇ ਜਿਹੇ ਆਪਣੇ ਕੋਲ ਐਤਕੀ ਵੱਧ ਗਏ, ਕਿਉਂ ਬਾਜ਼ੀਆਂ ਛੱਡੇ ਨਹੀਂ ਗਏ ਬਾਈ, ਇਸ ਕਰਕੇ। ਤੇ ਕੁਛ ਕੁ ਆਪਾਂ ਹੁਣ ਘਟਾਉਣੇ ਨੇ, ਕਿਉਂ ਖੁੱਡੇ ਤੁਹਾਨੂੰ ਪਤਾ ਦੇ ਲਓ ਇੱਕ ਖੁੱਡੇ 'ਚ ਕਿੰਨੇ ਕਿੰਨੇ ਜਾਨਵਰ ਹੋ ਰਹੇ ਨੇ। ਇਹ ਸਾਰੇ ਫਿਰ ਆਪਾਂ ਨਾ ਸੇਲ ਕਰਨੇ ਆ। ਇਹ 'ਚ ਆਪਣੇ ਵੱਡੇ ਜੋੜੇ ਆਹ ਬੈਠੀ ਆਪਣੀ ਗੁਰਨੇ ਵਾਲੀ, ਠੀਕ ਆ। ਆਹ ਬੈਠੇ ਬਾਈ ਤੋਂ ਆਏ ਵੱਡੇ ਝੋਟੇ ਹੁਣ। ਆਹ ਵੀ ਬਾਈ ਵਾਲਾ ਬਲਾਡੀ ਆ, ਠੀਕ ਆ। ਆਹ ਬਾਈ ਬਰਵਿੰਦਰ ਵਾਲਾ ਜੋੜਾ, ਠੀਕ ਆ। ਆਹ ਬੱਚਾ ਹੁਣ ਕੱਢਿਆ ਇੱਕ, ਤੇ ਇੱਕ ਆ ਬੈਠਾ, ਇਹ ਹੁਣ ਕੱਢਿਆ ਸ਼ਾਹ ਆਖੇ ਆਪਣੀ ਪੁਰਾਣੀ, ਠੀਕ ਆ। ਆਹ ਸਾਰੇ ਕਬੂਤਰ ਨੇ ਇੱਧਰ, ਆਹ ਬੱਚੇ ਕੱਢੀ ਬੈਠੇ ਆ, ਦੇਖੋ ਛੋਟੇ ਛੋਟੇ ਬੱਚੇ ਨੇ ਕਾਲੇ ਪੈਰਾਂ ਦੇ, ਠੀਕ ਆ। ਇਹ ਆਪਣੀ ਬਾਈ ਤੋਂ ਕਬੂਤਰੀ ਆਈ ਆ। ਓਏ ਮਾਰਦਾ ਓਏ, ਕਾਲਾ ਚੀਨਾ ਕੱਢਿਆ ਬਾਈ। ਹਾਂ, ਇਹ ਬਾਈ ਤੋਂ ਆਪਣੇ ਤੋਂ ਕਬੂਤਰੀ ਆਈ ਸੀ ਖੱਟੀਆਂ ਦੀ, ਆ ਬੈਠੀ, ਤੇ ਕਬੂਤਰ ਆਪਣਾ ਆ ਬੈਠਾ, ਘਰ ਦਾ ਹੀ ਆ ਇਹ ਪੱਠਾ, ਠੀਕ ਆ। ਬਾਈ ਮਿੱਕੀ ਵਾਲਿਆਂ ਬਲੱਡਾਂ ਚੋਂ ਆ, ਬਾਦਲ ਵਾਲਿਆਂ ਚੋਂ, ਬਾਈ ਜਸਵੀਰ ਬਾਦਲ ਵਾਲਿਆਂ ਚੋਂ, ਠੀਕ ਆ। ਸੋ ਇੰਨੀ ਕੁ ਸੀ, ਬਾਕੀ ਇੱਕ ਖੁੱਡਾ ਉਹ ਰਹਿ ਗਿਆ, ਉਹ ਹਜੇ ਪਿੰਜਰੇ ਵਾਲੇ ਨੇ, ਇਹ ਸਾਰੇ ਕਰਦਾ ਬਾਈ। ਵੀਡੀਓ ਬਾਹਲੀਆਂ ਲੰਮੀਆਂ ਹੋ ਜੂਗੀ, ਅੱਜ ਵਾਲੀ ਵੀਡੀਓ ਬਾਹਲੀ ਵੱਡੀ ਹੋ ਜੂ ਫਿਰ, ਠੀਕ ਆ। ਸੋ ਲਵ you ਆ, ਠੀਕ ਆ। ਵੀਡੀਓ ਨੂੰ ਪੂਰੀ ਦੇਖ ਕੇ ਸ਼ੇਅਰ ਕਰਿਆ ਕਰੋ। ਅੱਗੇ ਥੋੜੀ ਜਿਹੀ ਵੀਡੀਓ ਹੋਰ ਨਾਲ ਇਹਦੇ ਅਟੈਚ ਕਰਾਂਗੇ, ਕਿਉਂਕਿ ਜਿਹੜੇ ਆਪਾਂ ਰਾਤ ਨੂੰ ਕਬੂਤਰ ਗਰਮ ਕਰਨਾ ਜਾਂ ਠੰਡਾ ਪਾਣੀ ਕਦੋਂ ਲਾਉਣਾ, ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਕੱਲ ਨੂੰ ਬਾਜੀ ਦਾ ਫਿਰ ਤੁਹਾਨੂੰ ਰਿਜ਼ਲਟ ਦੱਸਾਂਗੇ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ। ਚੱਲ ਕਿੱਧਰ ਜਾਏਗਾ? ਚੱਲ ਚੱਲ ਅੰਦਰ ਚੱਲ, ਚੱਲ ਚੱਲ ਅੰਦਰ ਚੱਲ, ਚੱਲ ਅੰਦਰ ਚੱਲ, ਚੱਲ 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 ਅੰਦਰ ਚੱਲ, ਚੱਲ ਚੱਲ ਚੱਲ। ਕਿੱਥੇ ਆ ਡੋਲੀ ਤੇਰੀ? ਚੱਲ ਅੰਦਰ ਆ ਜਾ, ਖੁੱਡੇ ਖੁੱਡੇ, ਚੱਲ ਅੰਦਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਚੱਲ ਅੰਦਰ ਆਪੀ ਭੱਜ ਚੱਲ ਫਿਰ, ਪਾਣੀ ਨਾ ਪੀ ਲਈ ਲਾ ਕਿਹੜੇ। ਚੱਲ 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 ਅੰਦਰ ਆ ਜਾ, ਆ ਜਾ, ਉਰੇ ਆ ਜਾ, ਉਰੇ ਚੱਲ, ਉਤੇ ਚੱਲ, ਅੰਦਰ ਅੰਦਰ ਚੱਲ, ਅੱਗੇ ਅੱਗੇ ਪੁੱਤ ਅੱਗੇ ਚੱਲ, ਚੱਲ ਚੱਲ ਚੱਲ, ਉਤਰ ਜਾ, ਉਤਰ ਜਾ, ਚੱਲ ਉਤਰ ਜੀ। ਤੇ ਲੈ ਮਿੱਤਰੋ ਬਾਈ ਟਾਈਮ ਹੋ ਗਿਆ ਸਾਢੇ ਚਾਰ ਦਾ ਹਨਾ, ਤੇ ਕਬੂਤਰੀ ਆਪਣੀ ਹੋ ਰਹੀ ਆ ਖਾਲੀ, ਠੀਕ ਆ। ਹੁਣ ਇਹਨੂੰ ਇੱਕ ਨਲਕੀ ਹੋਰ ਦਸ ਐਮ ਐਲ ਪਾਣੀ ਦੇ ਕੇ ਬਹਾ ਦਾਂਗੇ ਬਾਈ। ਤੇ ਜੇ ਬਾਈ ਵਿੱਚ ਮੈਂ ਗਰਮ ਗੁਰਮ ਵਾਲੀ ਤੇ ਪਾਣੀ ਵਾਲੀ ਤੜਕੇ ਵਾਲੀ ਵੀਡੀਓ ਜੇ ਨਾਲ ਪਾਉਂਗਾ ਬਾਈ, ਵੀਡੀਓ ਹੋ ਜੂ ਬਾਹਲੀ ਲੰਮੀ, ਇਸ ਕਰਕੇ ਆਪਾਂ ਦੋ ਪਾਰਟ 'ਚ ਪਾ ਦਾਂਗੇ, ਠੀਕ ਆ। ਉਹ ਭਰਾ ਬਣ ਕੇ ਅਗਲਾ ਪਾਰਟ 'ਚ ਤੁਹਾਨੂੰ ਦਿਖਾ ਦਾਂਗੇ ਵੀ ਆਪਾਂ ਗਰਮ ਕਿਵੇਂ ਕੀਤੀ ਸੀ ਜਾਂ ਕੀ ਲਾਇਆ ਸੀ ਹਨਾ, ਸਾਰਾ ਕੁਝ ਅੱਗੇ ਦਿਖਾ ਦਾਂਗੇ ਤੁਹਾਨੂੰ, ਠੀਕ ਆ। ਬਿੱਠਾਂ ਬੁੱਠਾਂ ਕਰਨੀ ਉਹ ਵੀ ਸਹੀ ਆ ਬਾਈ, ਠੀਕ ਆ। ਇਹ ਥੋੜਾ ਪਾਣੀ ਵਾਲੀਆਂ ਦੇਖੋ ਊਂ ਤਾਂ ਸਹੀ ਆ, ਠੀਕ ਆ। ਇਹ ਤਾਂ ਪਹਿਲਾਂ ਦੀਆਂ ਨੇ, ਆਹ ਹਰੀਆਂ ਬਿੱਠਾਂ ਬਾਈ ਦੂਜੇ ਕਬੂਤਰਾਂ ਦੀਆਂ ਨੇ, ਆਪਾਂ ਦਵਾਈ ਲਾਈ ਸੀ ਤੇ ਉਹਦੀਆਂ ਨੇ। ਤੇ ਬਾਕੀ ਅਗਲਾ ਬਈ ਗਰਮ ਕਰਨਾ ਤੇ ਕਿੰਨੇ ਵਜੇ ਪਾਣੀ ਲਾਉਣਾ ਉਹ ਅਗਲੀ ਵੀਡੀਓ 'ਤੇ ਦੱਸ ਦਾਂਗੇ। ਤੇ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵੱਸਦੇ।